ਓਮ ਸ਼੍ਰੀ ਗਣੇਸ਼ਾਏ ਨਮः। ਗਜਾਨनं ਭੂਤਗਣਾਦਿਸੇਵਿतं ਕਪਿੱਥਜੰਬੂਫਲਚਾਰੁਭક્ષਣम् ਉਮਾਸੁतं ਸ਼ੋਕਵਿਨਾਸ਼ਕਾਰਕं ਨਮਾਮਿ ਵਿਘਨੇਸ਼ਵਰਪਾਦਪੰਕਜम्। ਸਰਵਮੰਗਲਮਾਂਗਲੇ ਸ਼ਿਵੇ ਸਰਵਾਰਥ ਸਾਧਕੇ ਸ਼ਰണ്ये ਤ੍ਰੰਬਕੇ ਗੌਰੀ ਨਾਰਾਇਣੀ ਨਮਸਤੁਤੇ, ਨਾਰਾਇਣੀ ਨਮਸਤੁਤੇ। ਸੰਸਾਰ ਦਾ ਅਚਰਜ ਕੀ ਹੈ? ਜਕਸ਼ ਨੇ ਰਾਜਾ ਯੁਧਿਸ਼ਠਰ ਜੀ ਨੂੰ ਇਹ ਪੁੱਛਿਆ ਸੀ ਕਿ ਸੰਸਾਰ ਵਿੱਚ ਅਚੰਭਾ ਕੀ ਹੈ, ਅਚਰਜ ਕੀ ਹੈ, ਲੋਕ ਕਰਕੇ ਕੀ ਭੁੱਲ ਜਾਂਦੇ ਨੇ? ਤਾਂ ਯੁਧਿਸ਼ਠਰ ਮਹਾਰਾਜ ਜੀ ਨੇ ਉੱਤਰ ਦਿੱਤਾ, ਇਹ ਕਥਾ ਮਹਾਭਾਰਤ ਵਿੱਚ ਵਣ ਪਰਵ ਦੇ ਅੰਤ ਵਿੱਚ ਆਉਂਦੀ ਹੈ। ਹਰ ਦਿਨ ਲੋਕ ਮਰਨ ਉਪਰੰਤ ਯਮਲੋਕ ਨੂੰ ਜਾ ਰਹੇ ਹਨ, ਯਾਨੀ ਕਿ ਮੌਤ ਨੂੰ ਪ੍ਰਾਪਤ ਹੋ ਰਹੇ ਨੇ। ਫਿਰ ਵੀ ਆਪਣੀ ਮੌਤ ਸਾਨੂੰ ਕੋਲੇ ਨਹੀਂ ਦਿਸਦੀ। ਇਹ ਸਭ ਤੋਂ ਵੱਡਾ ਅਚਰਜ ਹੈ, ਇਹ ਅਚੰਭਾ ਹੈ। ਮਹਾਰਾਜ ਯੁਧਿਸ਼ਠਰ ਦਾ ਇਹ ਕਹਿਣਾ ਬਹੁਤ ਠੀਕ ਹੈ, ਕਿੰਤੂ ਸਾਨੂੰ ਵੀ ਇਹ ਅਚਰਜ ਹੁੰਦਾ ਹੈ ਕਿ ਸਮੇਂ-ਸਮੇਂ ਤੇ ਸਾਨੂੰ ਇਹ ਗੱਲ ਯਾਦ ਕਰਵਾਈ ਜਾਂਦੀ ਹੈ, ਕਿਹਾ ਜਾਂਦਾ ਹੈ ਭਗਵਾਨ ਨੂੰ ਯਾਦ ਰੱਖੋ, ਭਗਵਾਨ ਦਾ ਨਾਮ ਸਿਮਰਨ ਕਰੋ, ਭਗਵਾਨ ਤੇ ਭਰੋਸਾ ਰੱਖੋ। ਪਰੰਤੂ ਸਾਡੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਕਿ ਅਸੀਂ ਇਹ ਗੱਲ ਯਾਦ ਰੱਖੀਏ। ਸਰੀਰ ਦਾ ਕੋਈ ਭਰੋਸਾ ਵੀ ਨਹੀਂ। ਇਹ ਸੰਸਾਰ ਨੂੰ ਯਾਦ ਰੱਖਦੇ ਹੋਏ ਮੌਤ ਆ ਗਈ ਤਾਂ ਸਾਨੂੰ ਮਹਾਨ ਕਸ਼ਟ ਸਹਿਨ ਕਰਨਾ ਪਵੇਗਾ। ਇਹ ਗੱਲ ਵਾਰ-ਵਾਰ ਸੁਣਦੇ ਹਾਂ, ਜੁਗਤੀਆਂ ਵੀ ਬਹੁਤ ਵਾਰੀ ਸਮਝਦੇ ਹਾਂ।
ਪਰ ਸਾਨੂੰ ਭਗਵਾਨ ਦੀ ਯਾਦ ਨਹੀਂ ਰਹਿੰਦੀ। ਫਿਰ ਵੀ ਸਾਨੂੰ ਬਹੁਤ ਜ਼ੋਰ ਨਾਲ ਸਮਝਾਇਆ ਜਾਂਦਾ ਹੈ, ਫਿਰ ਵੀ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਇਹ ਸਭ ਤੋਂ ਸਾਨੂੰ ਬੜਾ ਅਚਰਜ ਲੱਗਦਾ ਹੈ। ਇਹ ਗੱਲ ਬਹੁਤ ਲੋਕ ਪੁੱਛਦੇ ਵੀ ਨੇ ਕਿ ਭਗਵਾਨ ਸਾਨੂੰ ਹਰ ਟਾਈਮ ਕਿਵੇਂ ਯਾਦ ਰਹੇ। ਇਸ ਵਾਸਤੇ ਬਚਪਨ ਦੀ ਜਾਂ ਗੱਲਾਂ ਜਿਵੇਂ ਅਸੀਂ ਭੁੱਲ ਜਾਂਦੇ ਹਾਂ, ਜਵਾਨੀ ਦੀਆਂ ਗੱਲਾਂ ਬੁਢਾਪੇ 'ਚ ਭੁੱਲ ਜਾਂਦੇ ਹਾਂ, ਫਿਰ ਵੀ ਸਾਨੂੰ ਖਾਣਾ ਪੀਣਾ, ਸੌਣਾ, ਜਾਗਣਾ ਨਹੀਂ ਭੁੱਲਦਾ। ਪਰ ਫਿਰ ਵੀ ਸਾਨੂੰ ਕਿਹਾ ਜਾਂਦਾ ਹੈ ਵਾਰੀ ਵਾਰੀ ਕਿ ਰਾਤ ਦੇ ਸੌਣ ਦੇ ਸਮੇਂ ਸਾਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ, ਗੁਰੂ ਮੰਤਰ ਦਾ ਜਪ ਕਰਨਾ ਚਾਹੀਦਾ ਹੈ। ਜਦੋਂ ਤੱਕ ਪੈ ਕੇ ਬਿਸਤਰੇ ਉੱਤੇ ਸਾਨੂੰ ਨੀਂਦ ਨਹੀਂ ਆਉਂਦੀ, ਉਦੋਂ ਆਪਾਂ ਕੋਈ ਕੰਮ ਨਹੀਂ ਕਰਦੇ। ਉਸ ਟਾਈਮ ਆਪਾਂ ਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਜਿਹੜੀਆਂ ਗੱਲਾਂ ਆਪਾਂ ਰਾਤ ਨੂੰ ਯਾਦ ਕਰਕੇ ਸੌਂਦੇ ਹਾਂ, ਉਹੀ ਸਾਡਾ ਸੁਪਨ ਦਾ ਸੰਸਾਰ ਬਣ ਜਾਂਦਾ ਹੈ। ਇਸ ਕਰਕੇ ਸੌਣ ਤੋਂ ਬਾਅਦ, ਲੇਟਣ ਤੋਂ ਬਾਅਦ ਜਿੰਨਾ ਵੀ ਹੋ ਸਕੇ ਗੁਰੂ ਮੰਤਰ ਦਾ ਸਿਮਰਨ, ਭਗਵਾਨ ਦਾ ਨਾਮ ਜਪ, ਕੀਰਤਨ ਕਰਨਾ ਚਾਹੀਦਾ ਹੈ। ਸੰਸਾਰ ਦੇ ਸੰਕਲਪਾਂ ਦਾ ਪ੍ਰਵਾਹ ਹਟਾ ਕੇ ਭਗਵਾਨ ਦੀ ਰੂਪ ਲੀਲਾ, ਉਹਨਾਂ ਦੇ ਗੁਣਾਂ ਦਾ ਗਾਨ ਕਰਦੇ ਹੋਏ ਇੱਧਰ ਆਪਣੇ ਮਨ ਨੂੰ ਲਗਾ ਦੇਣਾ ਚਾਹੀਦਾ ਹੈ। ਜਿਸ ਗੱਲ ਦਾ ਅਸੀਂ ਮਨਨ ਕਰਾਂਗੇ, ਵਾਰੀ-ਵਾਰੀ ਸੋਚਾਂਗੇ, ਉਹੀ ਜਿਹਾ ਸੰਸਾਰ ਸਾਡੇ ਸੰਕਲਪਾਂ ਵਿੱਚ ਆ ਜਾਂਦਾ ਹੈ। ਜਦੋਂ ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਕਰਦੇ ਸੌਂਦੇ ਹਾਂ, ਤਾਂ ਰਾਤ ਨੂੰ ਸਾਡੀ ਜੋ ਉਹ ਨੀਂਦ ਹੈ, ਇੱਕ ਸਾਧਨ ਵਿੱਚ ਪਰਿਵਰਤਨ ਹੋ ਜਾਂਦੀ ਹੈ। ਅਸੀਂ ਜਾਗਦੇ ਸਮੇਂ ਸਿਮਰਨ ਕਰਦੇ ਹਾਂ ਤਾਂ ਸੁੱਤੇ ਪਏ ਵੀ ਜੋ ਸਾਨੂੰ ਜਾਗ ਆਉਂਦੀ ਹੈ ਤਾਂ ਆਪਾਂ ਸਿਮਰਨ ਕਰਦੇ ਹੀ ਉੱਠਦੇ ਹਾਂ।
ਜੇ ਕੋਈ ਕਹਿੰਦਾ ਹੈ ਕਿ ਇਸ ਤਰ੍ਹਾਂ ਨਹੀਂ ਹੁੰਦਾ, ਤਾਂ ਸ਼ਾਇਦ ਉਸ ਦੀ ਸ਼ਰਧਾ ਜਾਂ ਵਿਸ਼ਵਾਸ ਵਿੱਚ ਕਮੀ ਹੋ ਸਕਦੀ ਹੈ। ਜਿਸ ਨੂੰ ਅਸੀਂ ਦੇਖਦੇ ਹਾਂ ਕਿ ਰਾਤ ਨੂੰ ਕੋਈ ਸੁਪਨੇ ਦੇ ਵਿੱਚ ਸਾਡੀ ਹਾਨੀ ਹੋ ਜਾਂਦੀ ਹੈ ਤਾਂ ਅਸੀਂ ਉਸ ਦੀ ਪਰਵਾਹ ਨਹੀਂ ਕਰਦੇ, ਪਰ ਜਦੋਂ ਆਪਾਂ ਸੁਪਨੇ ਦੇ ਵਿੱਚ ਸਿਮਰਨ ਕਰਦੇ ਹਾਂ ਜਾਂ ਭਗਵਾਨ ਦੇ ਦਰਸ਼ਨ ਕਰਦੇ ਹਾਂ ਜਾਂ ਸੰਤਾਂ ਨਾਲ ਵਾਰਤਾਲਾਪ ਕਰਦੇ ਹਾਂ, ਤਾਂ ਸਾਨੂੰ ਸਵੇਰੇ ਉੱਠ ਕੇ ਬਹੁਤ ਖੁਸ਼ੀ ਹੁੰਦੀ ਹੈ। ਇਸੇ ਤਰ੍ਹਾਂ ਵਾਰ-ਵਾਰ ਕਿਹਾ ਜਾਂਦਾ ਹੈ ਕਿ ਸਰੀਰ ਨਾਲ ਜੋ ਕੰਮ ਕਰਦੇ ਹਾਂ, ਇੰਦਰੀਆਂ ਨਾਲ ਜੋ ਕੰਮ ਕਰਦੇ ਹਾਂ, ਉਹਨਾਂ ਦਾ ਕੋਈ ਓਨਾ ਮੁੱਲ ਨਹੀਂ ਜਿਹੜਾ ਅਸੀਂ ਮਨ ਨਾਲ ਸੰਸਾਰ ਵਿੱਚ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਉਸ ਦਾ ਵਿਸ਼ੇਸ਼ ਮੁੱਲ ਹੈ। ਇਸ਼ਨਾਨ ਕਰਦੇ ਸਮੇਂ ਆਪਣਾ ਮਨ ਕਿਤੇ ਇੱਧਰ ਉੱਧਰ ਘੁੰਮਦਾ ਰਹਿੰਦਾ ਹੈ। ਭੋਜਨ ਕਰਦੇ ਹੋਏ ਆਪਦਾ ਮਨ ਆਪਣਾ ਮਨ ਇੱਧਰ ਉੱਧਰ ਚਲਿਆ ਜਾਂਦਾ ਹੈ। ਨਿੱਤ ਕਰਮ ਵਿੱਚ ਬੈਠਦੇ ਹੀ ਪੂਜਾ ਵਿੱਚ ਬੈਠਦੇ ਹਾਂ, ਭਜਨ ਧਿਆਨ ਵਾਸਤੇ ਬਹਿੰਦੇ ਹਾਂ, ਉਸ ਸਮੇਂ ਵੀ ਜੋ ਖਾਸ ਆਪਣੇ ਭਜਨ ਧਿਆਨ ਦਾ ਸਮਾਂ ਹੈ, ਉਸ ਸਮੇਂ ਵੀ ਆਪਣਾ ਮਨ ਦੂਜੇ ਕੰਮਾਂ ਵਿੱਚ ਚਲਿਆ ਜਾਂਦਾ ਹੈ। ਇਹ ਕਿੰਨੇ ਹਨੇਰੇ ਦੀ ਹਨੇਰ ਖਾਤੇ ਦੀ ਗੱਲ ਹੈ। ਕੰਮ ਤਾਂ ਆਪਾਂ ਦੋ ਹੀ ਕਰ ਰਹੇ ਹਾਂ, ਇਸ਼ਨਾਨ ਕਰ ਰਹੇ ਹਾਂ, ਸੰਧਿਆ ਕਰ ਰਹੇ ਹਾਂ, ਜਪ ਧਿਆਨ ਕਰ ਰਹੇ ਹਾਂ, ਪਾਠ ਪੂਜਾ ਭੋਜਨ, ਜਿਹੜਾ ਵੀ ਆਪਾਂ ਕਰਮ ਕਰਦੇ ਹਾਂ, ਉੱਠਣਾ ਬੈਠਣਾ, ਉਸ ਸਮੇਂ ਆਪਣਾ ਮਨ ਦੂਜੇ ਕੰਮ ਵਿੱਚ ਰਹਿੰਦਾ ਹੈ। ਤਾਂ ਸਾਡੀ ਸਭ ਨੂੰ ਇਹ ਵਿਨਮਰ ਬੇਨਤੀ ਹੈ ਕਿ ਦੂਸਰੇ ਕੰਮ ਵਿੱਚ ਮਨ ਰਹੇ, ਉਸ ਸਥਾਨ ਵਿੱਚ ਭਗਵਾਨ ਹੀ ਰਹਿੰਦੇ ਹਨ। ਇਸ ਉੱਤੇ ਜ਼ੋਰ ਲਾਉਣਾ ਚਾਹੀਦਾ ਹੈ। ਸਰੀਰ ਦੀ ਕਿਰਿਆ, ਇੰਦਰੀਆਂ ਦੀ ਇੰਦਰੀਆਂ ਦੇ ਕੰਮ ਜਿਵੇਂ ਜਿਵੇਂ ਆਪਾਂ ਕਰਦੇ ਹਾਂ, ਉਸ ਵਿੱਚ ਫੇਰ ਬਦਲ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ।
ਜਿਵੇਂ ਆਪਾਂ ਕੰਮ ਕਰਦੇ ਹਾਂ, ਉਸੇ ਤਰ੍ਹਾਂ ਕਰਦੇ ਰਹੋ। ਕਿਸੇ ਨੇ ਪੁੱਛਿਆ ਕਿ ਗੌਰਮੈਂਟ ਨੇ ਕਾਨੂੰਨ ਦੇ ਅਨੁਸਾਰ ਇਨਕਮ ਟੈਕਸ, ਸੇਲ ਟੈਕਸ, ਬਹੁਤ ਸਾਰੇ ਟੈਕਸ ਬਣਾਏ ਨੇ, ਉਹਨਾਂ ਤੋਂ ਬਚਣਾ ਤਾਂ ਬਹੁਤ ਮੁਸ਼ਕਲ ਹੈ। ਇਹੋ ਜਿਹਾ ਕੋਈ ਉਪਾਅ ਦੱਸੋ ਕਿ ਅਸੀਂ ਇਹ ਸਭ ਕੰਮ ਕਰਦੇ ਰਹੀਏ। ਸਾਡੇ ਜੋ ਦੋਸ਼ ਹੋ ਰਿਹਾ ਹੈ, ਇਹ ਦੋਸ਼ ਕਰਦੇ ਕਰਦੇ ਵੀ ਭਗਵਾਨ ਦੀ ਪ੍ਰਾਪਤੀ ਹੋ ਜਾਏ, ਇਸ ਵਿੱਚ ਕੋਈ ਸਾਨੂੰ ਰਸਤਾ ਦੱਸੋ। ਤਾਂ ਸੰਤਾਂ ਨੇ ਕਿਹਾ ਕਿ ਭਗਵਾਨ ਨੇ ਗੀਤਾ ਵਿੱਚ ਸਪਸ਼ਟ ਕਿਹਾ ਹੈ, ਅਪੀ ਚੇਸੁ ਦੁਰਾਚਾਰੋ ਭਜਤੇ ਮਾਮ ਅਨੰਯ ਭਾਗ ਸਾਧੂ ਰੇਵ ਸ ਮੰਤਵਯ ਸਮੁਸਤੋ ਹੀ ਸਾ ਕਸ਼ਿਪਰਮ ਭਵਤੀ ਧਰਮਾਤਮਾ ਸ਼ਾਸ਼ਵ ਸ਼ਾਂਤੀ ਨਿਗੱਛਤੀ ਕੌਂਤੇ ਪ੍ਰੀਤੀ ਜਾਨੇ ਨਾਮੇ ਭਗਤਾ ਪ੍ਰਣਸ਼ਤੀ। ਭਗਵਾਨ ਕਹਿੰਦੇ ਨੇ, ਅਤੀਸ਼ੈ ਦੁਰਾਚਾਰੀ ਵਿਅਕਤੀ ਵੀ ਯਦੀ ਅਨੰਨਿਆ ਭਾਵ ਨਾਲ ਮੇਰਾ ਭਜਨ ਕਰਨ ਲੱਗ ਜਾਏ ਤਾਂ ਉਹ ਛੇਤੀ ਹੀ ਸਾਧੂ ਮਹਾਤਮਾ ਹੋ ਜਾਂਦਾ ਹੈ। ਉਹ ਜਲਦੀ ਬਹੁਤ ਬੜਾ ਧਰਮਾਤਮਾ ਹੋ ਜਾਂਦਾ ਹੈ। ਇਸ ਵਾਸਤੇ ਉਸ ਨੂੰ ਸਾਧੂ ਹੀ ਸਮਝਣਾ ਚਾਹੀਦਾ ਹੈ, ਕਿਉਂਕਿ ਉਸ ਨੇ ਅੱਛੀ ਤਰ੍ਹਾਂ ਇਹ ਬਾਤ ਸਮਝ ਲਈ ਕਿ ਭਗਵਾਨ ਦੇ ਭਜਨ ਤੋਂ ਬਿਨਾਂ ਦੁਨੀਆ ਵਿੱਚ ਕੁਛ ਨਹੀਂ, ਭਗਵਾਨ ਦੇ ਸਿਮਰਨ ਦੇ ਸਮਾਨ ਦੁਨੀਆ ਵਿੱਚ ਕੋਈ ਵਸਤੂ ਨਹੀਂ ਹੈ। ਇਸ ਦੇ ਪ੍ਰਭਾਵ ਨਾਲ ਉਹ ਬਹੁਤ ਛੇਤੀ ਚੰਗੇ ਕਰਮ ਕਰਨ ਲੱਗ ਜਾਂਦਾ ਹੈ, ਸਦਾ ਰਹਿਣ ਵਾਲੀ ਪਰਮ ਸ਼ਾਂਤੀ ਨੂੰ ਪ੍ਰਾਪਤ ਹੋ ਜਾਂਦਾ ਹੈ। ਭਗਵਾਨ ਦਾ ਕਹਿਣਾ ਹੈ ਕਿ ਹੇ ਅਰਜੁਨ, ਮੈਂ ਪ੍ਰਤੀਗਿਆ ਕਰਦਾ ਹਾਂ ਕਿ ਮੇਰੇ ਭਗਤ ਦਾ ਕਦੇ ਨਾਸ਼ ਨਹੀਂ ਹੁੰਦਾ, ਪਤਨ ਨਹੀਂ ਹੁੰਦਾ ਤੇ ਉਸ ਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਉਹ ਘਬਰਾਉਂਦਾ ਨਹੀਂ। ਅੱਗੇ ਫਿਰ ਕਹਿੰਦੇ ਨੇ, ਅਨੰਯ ਚੇਤਾ ਸਤਤਮ ਜੋ ਮਾਮ ਸਮਰਤੀ ਨਿਤ ਯਸੈ ਤਸਯਾਮ ਸੁਲਭ ਪਾਰਥ ਨਿਤ ਯੁਗਸਯ ਯੋਗਿਨਾ। ਅਨੰਯ ਚਿੱਤ ਨਾਲ ਤੇਲ ਧਾਰਾਵਤ ਨਦੀ ਦੇ ਪ੍ਰਵਾਹ ਵਾਂਗੂ ਜੋ ਨਿਤ ਨਿਰੰਤਰ ਮੇਰਾ ਸਿਮਰਨ ਕਰਦਾ ਹੈ, ਉਸ ਦੇ ਵਾਸਤੇ ਮੈਂ ਸੌਖਾ ਸੁਲਭ ਹੋ ਜਾਂਦਾ ਹਾਂ।
ਉਹ ਜਿਹੜਾ ਨਿਰੰਤਰ ਸਿਮਰਨ ਕਰਦਾ ਹੈ, ਨਿਰੰਤਰ ਭਜਨ ਕਰਦਾ ਹੈ, ਪੂਜਾ ਧਿਆਨ ਜਪ ਕਰਦਾ ਹੈ, ਉਸ ਵਾਸਤੇ ਮੈਂ ਬਹੁਤ ਆਸਾਨੀ ਨਾਲ ਪ੍ਰਗਟ ਹੋ ਜਾਂਦਾ ਹਾਂ। ਇਹ ਗੱਲ ਯਾਦ ਰੱਖੋ ਕਿ ਹਰ ਵੇਲੇ ਭਗਵਾਨ ਨੂੰ ਯਾਦ ਰੱਖੀਏ ਅਤੇ ਆਪਣੇ ਸਰੀਰ ਨਾਲ ਜੋ ਵਿਹਾਰ ਹੁੰਦਾ ਹੈ ਹੁੰਦਾ ਰਹੇ। ਕੰਮ ਹੋ ਰਿਹਾ ਹੈ, ਜ਼ਿਆਦਾ ਹੋ ਰਿਹਾ ਹੈ, ਤਾਂ ਆਪਣੇ ਵਿਹਾਰ ਦੇ ਵਿੱਚ ਜੋ ਵੀ ਕਰਮ ਆਪਾਂ ਨੂੰ ਆਇਆ ਉਹ ਕਰਦੇ ਰਹਿਣਾ ਚਾਹੀਦਾ ਹੈ, ਤਾਂ ਹੁੰਦਾ ਵੀ ਰਹਿੰਦਾ ਹੈ। ਪਰ ਇੱਕ ਕੰਮ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਭਗਵਾਨ ਸਾਡੇ ਨਾਲ ਨੇ, ਸਾਡੇ ਸਾਹਮਣੇ ਨੇ, ਉਹਨਾਂ ਨੂੰ ਹਰ ਟਾਈਮ ਯਾਦ ਰੱਖਣਾ ਚਾਹੀਦਾ ਹੈ। ਇਸ ਪ੍ਰਕਾਰ ਦੀ ਜੋ ਸੁਭਾਵਿਕ ਬਿਰਤੀ ਹੈ ਉਸ ਵਿੱਚ ਆਪਣੇ ਸਾਰੇ ਕੰਮ ਹੋ ਸਕਦੇ ਹਨ। ਕਿਵੇਂ ਹੋ ਸਕਦੇ ਨੇ? ਨਿਰੰਤਰ ਭਗਵਾਨ ਦੀ ਯਾਦ ਵਿੱਚ ਇਹੋ ਜਿਹੀ ਸਮਰੱਥਾ ਹੈ ਕਿ ਆਪਣੇ ਅੰਤःਕਰਨ ਵਿੱਚ ਸ਼ੁੱਧ ਹਿਰਦੇ ਵਿੱਚ ਗਲਾਨੀ ਪੈਦਾ ਹੋ ਜਾਂਦੀ ਹੈ। ਉਸ ਗਲਾਨੀ ਨਾਲ ਜੋ ਪਾਪ ਕਰਮ ਨੇ ਉਹ ਨਹੀਂ ਕਰ ਸਕਦੇ, ਉਹ ਆਪਣੇ ਆਪ ਬੰਦ ਹੋ ਜਾਂਦੇ ਨੇ। ਮਾੜੇ ਕਰਮਾਂ ਵੱਲ ਆਪਣਾ ਧਿਆਨ ਨਹੀਂ ਜਾਂਦਾ। ਸਿਮਰਨ ਕਰਦੇ ਸਮੇਂ ਆਪਣੇ ਆਪ ਜੋ ਪਾਪ ਕਰਮ ਕੀਤੇ ਨੇ ਜਾਂ ਕਰ ਰਹੇ ਹਾਂ, ਉਹ ਭਗਵਾਨ ਆਪਣੇ ਆਪ ਹੀ ਉਸ ਨੂੰ ਖਤਮ ਕਰਦੇ ਰਹਿੰਦੇ ਨੇ, ਕਿਉਂਕਿ ਭਗਵਾਨ ਨੇ ਇਹ ਪ੍ਰਤੀਗਿਆ ਕੀਤੀ ਹੋਈ ਹੈ। ਪਰਮਾਤਮਾ ਇੱਕ ਜੜ ਦੇ ਰੂਪ ਹੈ, ਜੜ ਰੂਪ ਦੇ ਵਿੱਚ ਹੈ, ਸੰਸਾਰ ਇੱਕ ਬ੍ਰਿਕਸ਼ ਰੂਪ ਵਿੱਚ ਹੈ। ਜਦੋਂ ਆਪਾਂ ਭਗਵਾਨ ਦਾ ਭਗਵਾਨ ਨੂੰ ਪ੍ਰੇਮ ਰੂਪੀ ਸਿਮਰਨ ਕੀਰਤਨ ਦੇ ਨਾਲ ਸਿੰਚਣਾ, ਪਾਣੀ ਦੇਣਾ ਸ਼ੁਰੂ ਕਰਾਂਗੇ, ਤਾਂ ਸਾਰਾ ਸੰਸਾਰ ਉਸੇ ਮੁਤਾਬਕ ਹਰਾ ਭਰਾ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਨੂੰ ਨਿਸ਼ਕਾਮ ਭਾਵ ਨਾਲ ਨਿਰੰਤਰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਪਰਮਾਤਮਾ ਦੇ ਉਦੇਸ਼ ਨਾਲ ਸ਼ਰਧਾ ਪੂਰਵਕ ਕੀਰਤਨ ਸਿਮਰਨ ਵਿੱਚ ਧਿਆਨ ਲਗਾਉਣਾ ਚਾਹੀਦਾ ਹੈ। ਇਹਨਾਂ ਗੱਲਾਂ ਤੇ ਆਪਾਂ ਨੂੰ ਜ਼ੋਰ ਲਾਉਣਾ ਚਾਹੀਦਾ ਹੈ ਕਿ ਨਿਸ਼ਕਾਮ ਭਾਵ ਨਾਲ ਨਿਰੰਤਰ ਸ਼ਰਧਾ ਭਗਤੀ ਪੂਰਵਕ ਸਿਮਰਨ ਹੋਣਾ ਚਾਹੀਦਾ ਹੈ। ਤਾਂ ਕਿਸੇ ਨੇ ਕਿਹਾ ਕਿ ਸ਼ਰਧਾ ਭਗਤੀ ਕਿੱਥੋਂ ਲਿਆਈਏ, ਕਰਮ ਤਾਂ ਸਾਨੂੰ ਕਰਨਾ ਹੀ ਪੈਂਦਾ ਹੈ। ਤਾਂ ਸੰਤਾਂ ਨੇ ਕਿਹਾ ਕੋਈ ਗੱਲ ਨਹੀਂ, ਭਗਵਾਨ ਦੀ ਪ੍ਰਾਪਤੀ ਵਾਸਤੇ ਭਗਵਾਨ ਦਾ ਸਿਮਰਨ ਨਿਸ਼ਕਾਮ ਭਾਵ ਨਾਲ ਕਰਨ ਦਾ ਇਰਾਦਾ ਰੱਖੇ। ਜਦੋਂ ਅਸੀਂ ਇਹ ਇਰਾਦੇ ਨਾਲ ਸਿਮਰਨ ਕਰਦੇ ਹਾਂ ਤਾਂ ਉਹ ਵੀ ਭਗਤੀ ਸ਼ਰਧਾ ਆਪਣੇ ਆਪ ਹੀ ਆਪਣੇ ਅੰਦਰ ਪ੍ਰਗਟ ਹੋ ਜਾਂਦੀ ਹੈ। ਜਿਵੇਂ ਬ੍ਰਿਕਸ਼ ਦੀ ਜੜ੍ਹ ਦੇ ਵਿੱਚ ਪਾਣੀ ਪਾਉਣ ਨਾਲ ਫੁੱਲ ਫਲ ਆਪਣੇ ਆਪ ਹੀ ਪ੍ਰਗਟ ਹੋ ਜਾਂਦੇ ਹਨ, ਉਹ ਕਿਤੋਂ ਲਿਆਉਣੇ ਨਹੀਂ ਪੈਂਦੇ। ਐਸੇ ਤਰ੍ਹਾਂ ਸਾਨੂੰ ਪਰਮਾਤਮਾ ਦਾ ਸਿਮਰਨ ਲਗਾਤਾਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਦਾ ਧਿਆਨ, ਉਹਨਾਂ ਦਾ ਸਿਮਰਨ ਕਰਦੇ ਰਹੀਏ। ਪਰਮਾਤਮਾ ਆਪਾਂ ਨੂੰ ਆਪਣੇ ਆਪ ਹੀ ਚੰਗੇ ਕਰਮਾਂ ਵਿੱਚ ਲਗਾ ਦਿੰਦਾ ਹੈ। ਜਿਵੇਂ ਗੀਤਾ ਵਿੱਚ ਲਿਖਿਆ ਹੈ, ਜਮ ਜਮ ਵਾਪੀ ਸਮਰਨ ਭਾਵਮ ਤਜੰਤੇ ਕਲੇਵਰਮ ਤਮ ਤਮਵੈਤੀ ਕੌਂਤੇਯ ਸਦਾ ਭਾਵ ਭਾਵਿਤਾ। ਇਹ ਸ਼ਲੋਕ ਦੇ ਭਾਵ ਨੂੰ ਸਮਝ ਕੇ ਯਦਿ ਇਸ ਤਰ੍ਹਾਂ ਸ਼ਰਧਾ ਕਰ ਲਓ ਤਾਂ ਇਹ ਇੱਕੇ ਸ਼ਲੋਕ ਆਤਮ ਕਲਿਆਣ ਵਾਸਤੇ ਕਾਫੀ ਹੈ। ਭਗਵਾਨ ਕਹਿ ਰਹੇ ਨੇ ਕਿ ਮਨੁੱਖ ਜਿਸ ਜਿਸ ਭਾਵ ਨਾਲ ਸਰੀਰ ਤਿਆਗਦਾ ਹੈ, ਉਸ ਉਸ ਭਾਵ ਨੂੰ ਪ੍ਰਾਪਤ ਹੋ ਜਾਂਦਾ ਹੈ। ਜਿਸ ਦਾ ਅਭਿਆਸ ਸਦਾ ਕਰਦਾ ਹੈ, ਅੰਤ ਵੇਲੇ ਵੀ ਉਹੀ ਯਾਦ ਰਹਿੰਦਾ ਹੈ। ਸਦਾ ਤਦਭਾਵ ਭਾਵਿਤਾ, ਇਸ ਵਿੱਚ ਜੋ ਸਦਾ ਸ਼ਬਦ ਹੈ ਉਸ ਨੂੰ ਧਿਆਨ ਨਾਲ ਸੁਣੋ ਕਿ ਸਦਾ ਦਾ ਕੀ ਮਤਲਬ ਹੈ। ਮਤਲਬ ਇਹ ਹੈ ਕਿ ਮਰਨ ਮਰਨ ਦੇ ਸਮੇਂ ਜਿਸ ਭਾਵ ਨੂੰ ਅਸੀਂ ਸਿਮਰਨ ਕਰਾਂਗੇ, ਉਹੀ ਜਿਹਾ ਭਾਵ ਸਾਨੂੰ ਪ੍ਰਾਪਤ ਹੋ ਜਾਂਦਾ ਹੈ। ਇਸ ਵਾਸਤੇ ਹੇ ਅਰਜੁਨ, ਤੂੰ ਹਰ ਸਮੇਂ ਮੈਨੂੰ ਯਾਦ ਕਰ ਅਤੇ ਯੁੱਧ ਵੀ ਕਰ।
ਯੁੱਧ ਵਿੱਚ ਚੇਸ਼ਟਾ ਨਹੀਂ ਕਰਨੀ ਪੈਣੀ ਕੀ? ਯੁੱਧ ਵਿੱਚ ਤਾਂ ਸਾਨੂੰ ਜਿਉਣ ਮਰਨ ਦੀ ਬਾਜੀ ਵਿੱਚ ਜੀਵਨ ਲਗਾਉਣਾ ਹੈ। ਤੁਸੀਂ ਕਹਿੰਦੇ ਹੋ, ਅਰਜਨ ਨੇ ਪੁੱਛਿਆ ਸੀ ਕਿ ਤੁਸੀਂ ਕਹਿੰਦੇ ਹੋ ਕਿ ਮੈਨੂੰ ਵੀ ਯਾਦ ਕਰੋ, ਯੁੱਧ ਵੀ ਕਰੋ। ਉਸ ਟਾਈਮ ਵੀ ਭਗਵਾਨ ਨੇ ਕਿਹਾ ਕਿ ਮੇਰਾ ਧਿਆਨ, ਮੇਰਾ ਸਿਮਰਨ, ਮੈਨੂੰ ਯਾਦ ਕਰ, ਯੁੱਧ ਵੀ ਕਰ। ਸਾਨੂੰ ਤਾਂ ਕੋਈ ਇੰਨੀਆਂ ਕਠਿਨਾਈਆਂ ਨਹੀਂ, ਇਨਸਾਨ ਤਾਂ ਚੱਲਦੇ ਫਿਰਦੇ ਸਭ ਕੰਮ ਕਰ ਸਕਦੇ ਹਨ। ਬਾਕੀ ਸ਼ੇਸ਼ ਚਰਚਾ ਅਗਲੇ ਭਾਗ ਵਿੱਚ।